ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦੇ, ਗੁੱਡ ਮਾਰਨਿੰਗ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਫਰੈਂਡ, ਕੀ ਹਾਲ ਚਾਲ ਹੈ ਤੁਹਾਡੇ? ਤੇ ਅੱਜ ਮੈਂ ਚੱਲੀ ਹਾਂ ਜੀ ਪਰੌਂਠਾ ਖਾਣ ਬਾਹਰ ਨੰਨੀ ਸ਼ਾਹ ਕੋਲੇ, ਬਾਦਲ ਰੋਡ। ਤੇ ਆਪਾਂ ਚੱਲੇ ਹਾਂ ਜੀ ਪਰੌਂਠਾ ਖਾਣ ਵਾਸਤੇ। ਪਰੌਂਠਾ ਖਾਵਾਂਗੇ ਆਪਾਂ ਉੱਥੇ ਆਲੂਆਂ ਦਾ ਤੇ ਹੋਰ ਕਾਹਦਾ?
ਆਲੂਆਂ ਦਾ ਹੀ ਆ।
ਹਾਂ, ਆਲੂਆਂ ਦਾ ਪਰੌਂਠਾ ਖਾਵਾਂਗੇ। ਤੇ ਅੱਜ ਜੀ ਨਹੀਂ ਕਰੀ ਜਾਂਦਾ ਸੀ ਘਰੇ ਬਣਾਉਣ ਨੂੰ। ਵਾਲ ਕਰ ਲਏ ਆਪਾਂ ਪੂਰੇ ਕਾਲੇ ਦੰਜ ਤੇ
ਤੁਹਾਨੂੰ ਦਿਖਾਣੇ ਫਿਰ ਉੱਥੇ ਜਾ ਕੇ ਜੀ।
ਆਲੂਆਂ ਦਾ ਪਰੌਂਠਾ। ਹਾਂਜੀ ਫਰੈਂਡ, ਤੇ ਆਪਾਂ ਇੱਥੇ ਪਹੁੰਚ ਗਏ ਹਾਂ ਪਰੌਂਠਾ ਖਾਣ ਵਾਸਤੇ, ਠੀਕ ਹੈ, ਆਲੂ ਦਾ ਪਰੌਂਠਾ। ਤੇ ਕਹਿੰਦੇ ਮੈਂ ਚੱਲ ਬਾਪੂ ਲਵਾ ਜਾ ਕੇ। ਆਲੂ ਦਾ ਪਰੌਂਠਾ ਖਾਣ ਆ ਗਏ ਆਪਾਂ, ਦੇਖ ਸਕਦੇ ਹੋ ਤੁਸੀਂ ਰੋਡ ਹੈ ਇਹ। ਤੇ ਆਪਾਂ ਖਾਵਾਂਗੇ ਪਰੌਂਠੇ ਇੱਥੋਂ, ਠੀਕ ਆ। ਬਾਕੀ ਆ ਜਾਓ, ਮੈਡਮ ਨੂੰ ਤੁਹਾਨੂੰ ਮਿਲਾਉਂਦੇ ਆ। ਹਾਂ, ਸ਼ਰਮੇ ਦਾ ਢਾਬਾ, ਪ੍ਰਮੋਸ਼ਨ ਫ੍ਰੀ ਚ ਥੋੜੀ ਕਰੂਗੀ। ਚਲੋ ਫਰੈਂਡ, ਇੱਥੇ ਹੋਰ ਵੀ ਬਥੇਰੇ ਭਾਈ ਵਾਲੇ। ਪਰੌਂਠਾ ਪਰੌਂਠਾ ਖਾਣਾ ਆਇਓ? ਅੱਛਾ, ਦੇਖ ਸਕਦੇ ਹੋ ਤੁਸੀਂ। ਲਾ ਦੇ ਕੁੜੀਏ ਵਧੀਆ ਪਰੌਂਠਾ ਕਰਾਰਾ ਜਿਹਾ ਅੱਜ, ਚੱਕ ਦੇ ਫੱਟੇ। Kirna bathinda ਆ ਗਈ ਅੱਜ ਤੁਹਾਡੇ ਹੋਟਲ ਤੇ ਵੇ ਖਾਣ। ਹੈਲੋ ਕਰ, ਹੈਲੋ ਕਰ। ਤੇ ਆ ਦੇਖੋ ਜੀ, ਬੜੀਆ ਜੀ ਵਧੀਆ। ਤੇ ਬਾਕੀ ਉਹ ਰੋਡ ਹੈ ਜੀ, ਆਪਾਂ ਇੱਥੇ ਬੈਠਾਂਗੇ, ਆਰਾਮ ਨਾਲ ਖਾਵਾਂਗੇ, ਪੀਵਾਂਗੇ, ਐਸ਼ ਕਰਾਂਗੇ, ਔਰ ਕਿਆ। ਠੀਕ ਹੈ ਜੀ। ਤੇ ਮੇਰੇ ਵਾਲ ਗਿੱਲੇ ਸੀਗੇ, ਮੈਂ ਖੁੱਲੇ ਹੀ ਛੱਡ ਆਈ। ਮੈਂ ਚੱਲ ਮਾੜੀ ਮੋਟੀ ਹਵਾ ਲੱਗ ਜੂ, ਸੁੱਕ ਜਾਣਗੇ। ਵਾਲ ਕਾਲੇ ਹੋ ਗਏ ਬਾਹਲੇ, ਸਾਰੀ ਰਾਤ ਮਹਿੰਦੀ ਲਾ ਕੇ ਰੱਖਣੇ ਪਏ ਮੈਨੂੰ ਤੇ ਕਾਲੇ ਕਾਲੇ ਹੋ ਗਏ। ਤੇ ਦੱਸ ਦਿਓ ਤੁਸੀਂ, ਢਾਬਾ ਕਿਹਦਾ ਇਹ?
ਇਹ ਸ਼ਰਮਾ ਜੀ ਦਾ ਢਾਬਾ।
ਇਹ ਕਿਹੜੀ ਜਗ੍ਹਾ?
ਨਰਵਾਣਾ ਰੋਡ, ਬਾਦਲ ਨਰਵਾਣਾ ਰੋਡ ਤੇ।
ਨਰਵਾਣਾ ਰੋਡ ਤੇ, ਜਿੱਦਾਂ ਬਾਦਲ ਨੂੰ ਜਾਂਦੇ ਆਪਾਂ।
ਬਾਦਲ ਰੋਡ ਤੇ।
ਬਾਦਲ ਰੋਡ ਤੇ। ਤੇ ਅੱਜ ਸਾਡਾ ਮੂਡ ਬਣ ਗਿਆ, ਮੈਂ ਕਿਹਾ ਅੱਜ ਭੈਣ ਕੋਲੇ ਆਲੂ ਦੇ ਪਰੌਂਠੇ, ਅਸੀਂ ਕਹਿ ਕੇ ਗਏ ਸੀ, ਵਾਅਦਾ ਕਰਕੇ ਗਏ ਸੀ ਵੀ ਅਸੀਂ ਆਵਾਂਗੇ ਤੇ ਪਰੌਂਠਾ ਖਾ ਕੇ ਜਾਵਾਂਗੇ।
ਆ ਜੀ ਮੇਰਾ ਦੋਸਤ।
ਤੇ ਇੱਕ ਮਿੰਟ।
ਇਹਦਾ ਸਹਿਯੋਗ।
ਹਾਂਜੀ, ਜੈ ਸ਼੍ਰੀ ਰਾਮ, ਜੈ ਗਊ ਮਾਤਾ ਕੀ। ਮੈਂ ਘਾਇਲ ਗਊ ਸੇਵਾ ਟੀਮ ਬਠਿੰਡਾ ਦਾ ਪ੍ਰੈਜ਼ੀਡੈਂਟ ਸਚਿਨ ਸ਼ਰਮਾ। ਜਿੰਨੀ ਵੀ ਰੋਡ ਉੱਪਰ ਗਊ ਐਕਸੀਡੈਂਟ ਵਗੈਰਾ ਹੁੰਦੀ ਹੈ, ਸਾਡੇ ਦੁਆਰਾ ਰੈਸਕਿਊ ਕਰਾ ਕੇ ਹਸਪੀਟਲ ਗਊਸ਼ਾਲਾ ਸਦਨ ਡੱਬਾਵਾਲੀ ਰੋਡ ਪਹੁੰਚਾਈ ਜਾਂਦੀ ਹੈ। ਜੈ ਸ਼੍ਰੀ ਰਾਮ, ਜੈ ਗਊ ਮਾਤਾ।
ਚਲੋ ਵਧੀਆ ਜੀ, ਸਮਾਜ ਸੇਵੀ ਬੰਦਾ, ਵਧੀਆ ਸੇਵਾ ਕਰਦੇ ਆ। ਤੇ ਕਿੱਥੇ? ਲਿਆਓ ਲਿਆਓ, ਜਲਦੀ ਲਿਆਓ, ਭੂਖ ਲੱਗੀ ਯਾਰ। ਤੇ ਬਾਬਾ ਲਿਆ ਪਰੌਂਠਾ, ਚੱਲ।
ਆ ਗਿਆ, ਆ ਗਿਆ, ਆ ਗਿਆ।
ਆ ਦੇਖ ਫਰੈਂਡ, ਹਾਏ ਹਾਏ, ਮੱਖਣ ਨਾਲ ਪਰੌਂਠਾ।
ਇਹਦਾ ਨੂਣ ਮਿਰਚ ਥੋੜਾ।
ਨਮਕ, ਅਚਾਰ।
ਹਾਂ। हाँ, और क्या?
ਹਾਏ ਹਾਏ।
ਆ ਦੇਖ ਫਰੈਂਡ, ਨੇੜੇ ਹੋ ਕੇ ਦਿਖਾ, ਮੂੰਹ 'ਚ ਪਾਣੀ ਆਵੇ ਫਰੈਂਡਾਂ ਦੇ। एक काकू को भी दो भाई, ऐसे नहीं काम चलेगा।
ਵੈਸੇ ਕੰਮ।
ਇੱਕ ਆਪਣਾ ਵੀ ਆ ਗਿਆ ਜੀ।
ਅਸੀਂ ਸਪੈਸ਼ਲ ਆਏ ਹਾਂ ਅਸੀਂ ਖਾਣ ਵਾਸਤੇ ਜੀ ਪਰਾਂਠਾ, ਕਿਉਂਕਿ ਘਰੇ ਮੈਨੂੰ ਰਸੋਈ 'ਚ ਲੱਗਦਾ ਡਰ। ਠੀਕ ਹੈ, ਉਹ ਨਿਕਲ ਜਾ, ਮਿਰਚ ਕੱਢ ਰਹੀ ਹੈ, ਮਿਰਚ ਨਿਕਲ ਨਹੀਂ ਰਹੀ। ਤੁਹਾਨੂੰ ਪਤਾ ਮਿਰਚਾਂ ਮੈਂ ਬਹੁਤ ਜ਼ਿਆਦਾ ਖਾਂਦੀ ਆ। ਪਾਉਣਾ ਅਚਾਰ?
ਇੱਕ ਫਾੜੀ ਰੱਖ ਦੇ, ਮੈਂ ਆਪ ਹੀ ਰੱਖ ਲੂੰਗਾ ਬਸ।
ਖਾ ਕੇ ਦਿਖਾਉਣੀ ਫਰੈਂਡ। ਇੱਕ ਹੋਰ ਲਾ ਦੇ ਬਈ, ਇੰਨੇ ਨਾਲ ਮੇਰਾ ਕੁਝ ਨਹੀਂ ਹੋਣਾ।
ਇਹ ਹਾਂ ਹਾਂ ਇਹ।
ਵਾਕਈ ਵੀ ਗੱਲਬਾਤ ਹੈਗੀ ਆ ਪਰਾਂਠੇ 'ਚ। ਉਧਰ ਵੀ ਦਿਖਾ ਦੇ ਜਿਹਨੇ ਬਣਾ ਕੇ ਦਿੱਤਾ।
ਉਹ ਆਂਟੀ ਜੀ ਬਣਾ ਰਹੇ ਨੇ ਪਰੌਂਠੇ।
Kirna bathinda ਨੂੰ ਆ ਗਿਆ ਪਰੌਂਠਾ ਪਸੰਦ ਜੀ।
ਦਿਖਾਉਂਦੇ ਆ ਬਾਕੀ ਤੁਹਾਨੂੰ ਅੱਗੇ।
ਵਿਖਾਉਂਦੇ ਤੁਹਾਨੂੰ ਹਾਜ਼ਮ ਕਰਕੇ ਪਰੌਂਠਾ। ਹਾਂਜੀ ਫਰੈਂਡ, ਤੇ ਆਪਾਂ ਪਰੌਂਠੇ ਖਾ ਲਏ ਆ ਜੀ, ਪਲੇਟਾਂ ਕਰਤੀਆਂ ਆਪਾਂ ਖਾਲੀ, ਇਹ ਦੇਖ ਸਕਦੇ ਹੋ ਤੁਸੀਂ। ਤੇ ਹੁਣ ਮੇਰੇ ਪੇਕਿਆਂ ਤੋਂ ਆ ਗਿਆ ਫੋਨ, ਮੇਰੇ ਚਾਚੇ ਦੀ ਨੂੰਹ ਦਾ ਜੀ। ਤੇ ਮੈਂ ਛੋਟੀ ਹੁੰਦੀ ਮੇਰਾ ਉਸੇ ਭਰਜਾਈ ਨਾਲ ਮੇਰਾ ਬਹੁਤ ਮੋਹ ਪ੍ਰੇਮ ਸੀਗਾ। ਆਪਾਂ ਨੂੰ ਉਹਨਾਂ ਦਾ ਆ ਗਿਆ ਫੋਨ, ਉਹ ਕਹਿੰਦੇ ਭਾਈ ਤੁਸੀਂ ਆਪਦੀ ਲੱਸੀ ਲੈ ਜਾਓ, ਤੁਹਾਡਾ ਸਾਗ ਲਿਆਂਦਾ ਪਿਆ ਖੇਤੋਂ ਤੋੜ ਕੇ। ਤੇ ਆਪਾਂ ਚੱਲੇ ਜੀ ਆਪਦੇ ਪੇਕਿਆਂ ਦੇ ਸਾਗ ਲੈਣ ਵਾਸਤੇ, ਲੱਸੀ ਫੜਨ ਵਾਸਤੇ। ਤੇ ਟਾਈਮ ਸਾਡੇ ਕੋਲੇ ਬਹੁਤ ਘੱਟ ਆ। ਤੇ ਕੁੜੀ ਸਾਡੀ ਸਕੂਲ ਗਈ ਆ, ਹੁਣ ਦੇਖਦੇ ਆ ਵੀ ਕੀ ਬਣਦਾ ਗਾ। ਤੇ ਅਸੀਂ ਬਹਿਣਾ ਤਾਂ ਹੈ ਨੀ ਗਾ ਉੱਥੇ ਪਿੰਡ ਬਾਹਲਾ ਚਿਰ, ਕਿਉਂਕਿ ਘਰੇ ਨੀ ਤੁਹਾਨੂੰ ਪਤਾ ਸਰਦਾ ਹਨਾ। ਤੇ ਪਿੰਡ ਉਹ ਨਾਲ ਹੀ ਆ ਸਾਡੇ ਬਠਿੰਡੇ ਦੇ, ਮੈਂ ਪੇਕੇ ਮੇਰੇ। ਤੇ ਜਾਂਦੇ ਆ ਜੀ, ਫਿਰ ਦਿਖਾਉਂਦੇ ਆ ਤੁਹਾਨੂੰ ਉੱਥੇ ਜਾ ਕੇ ਕੀ ਗੱਲਬਾਤ ਆ, ਕੀ ਮਾਹੌਲ ਹੈ। ਤੇ ਪਰੌਂਠੇ ਆਪਾਂ ਖਾ ਲਏ, ਪਰੌਂਠੇ ਬਹੁਤ ਜ਼ਿਆਦਾ ਸਵਾਦ ਸੀ, ਟੇਸਟੀ ਸੀ। ਤੇ ਵਾਕਈ ਭੈਣ ਦੇ ਹੱਥਾਂ 'ਚ ਜਾਦੂ ਆ ਜੀ। ਤੇ ਪਰੌਂਠੇ ਤਾਂ ਮੈਂ ਘਰੇ ਵੀ ਬਣਾ ਲੈਂਦੀ, ਪਰ ਮੈਂ ਸਿਰ ਧੋਤਾ ਸੀ ਤੇ ਠੰਡ ਲੱਗਦੀ ਸੀ ਮੈਨੂੰ ਰਸੋਈ 'ਚੋਂ। ਬਾਕੀ ਸਾਨੂੰ ਕੋਈ ਕੰਮ ਸੀਗਾ ਜ਼ਰੂਰੀ, ਕੋਈ ਜ਼ਰੂਰੀ ਨਹੀਂ ਸੀ ਵੀ ਅਸੀਂ ਸਪੈਸ਼ਲ ਪਰੌਂਠੇ ਖਾਣ ਹੀ ਆਏ ਸੀ। ਕੋਈ ਕੰਮ ਸੀਗਾ ਸਾਡਾ, ਕੰਮ ਉਹ ਵੀ ਹੋ ਗਿਆ। ਅਸੀਂ ਆਖਿਆ ਚੱਲ ਦੋ ਪੈਰ ਗਾਂਹ ਚੱਲ ਵੜਦੇ ਆ ਹਨਾ। ਤੇ ਚਲੋ ਦਿਖਾਉਂਦੇ ਆ ਤੁਹਾਨੂੰ ਫਰੈਂਡ ਪਿੰਡ ਪਹੁੰਚ ਕੇ। ਹਾਂਜੀ ਫਰੈਂਡ, ਤੇ ਜਿਵੇਂ ਕਿ ਤੁਸੀਂ ਜਾਣਦੇ ਆਪਾਂ ਘਰੇ ਆ ਗਏ ਸੀ ਪਰੌਂਠੇ ਛੱਕ ਕੇ। ਤੇ ਹੁਣ ਆਪਾਂ ਚੱਲੇ ਆਂ ਜੀ ਸਾਡੇ ਪਿੰਡ ਨੂੰ, ਠੀਕ ਆ। ਭਰਜਾਈ ਦਾ ਫੋਨ ਆ ਗਿਆ, ਕਹਿੰਦੀ ਵੀ ਆ ਜਾਓ ਭਾਈ ਤੇ ਸਾਗ ਲੈ ਜਾਓ ਤੇ ਲੱਸੀ ਲੈ ਜਾਓ। ਬਹੁਤ ਚੰਗੀ ਆ ਵਿਚਾਰੀ।
ਤੇ ਜਿਹੜੀ ਸਾਡਾ ਇੰਨਾ ਕੀਤਾ ਹਨਾ, ਨਹੀਂ ਅਗਲਾ ਕੌਣ ਕਿਸੇ ਪਿੱਛੇ ਕਰਦਾਗਾ। ਤੇ ਤਿਆਰੀਆਂ ਖਿੱਚ ਲਈਆਂ ਸੀ, ਗੋਲੂ ਨੂੰ ਸਕੂਲੋਂ ਲੈ ਆਂਦਾ ਸੀਗਾ, ਛੁੱਟੀ ਕਰਾ ਕੇ ਲਿਆਂਦਾ ਇੱਕ ਵਾਰੀ, ਕੀ ਕਰਕੇ ਫਿਰ। ਤੇ ਵੈਸੇ ਵੀ ਟਾਈਮ ਹੋਇਆ ਹੀ ਪਿਆ ਸੀਗਾ ਛੁੱਟੀ ਦਾ। ਤੇ ਚੱਲੇ ਆਂ ਅਸੀਂ ਪਿੰਡ ਨੂੰ, ਤੇ ਨਾ ਤਾਂ ਸਾਗ ਲਿਆਉਣਾ, ਨਾਲੇ ਲੱਸੀ ਲਿਆਉਣੀ ਆ। ਕੋਈ ਗੱਲ ਨਹੀਂ, ਨਾ ਜਾਂਦੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਤਿਆਰ ਸ਼ਿਆਰ ਹੋ ਗਏ ਹਾਂ ਅਸੀਂ। ਤਿਆਰ ਸ਼ਿਆਰ ਨੂੰ ਤਾਂ ਕੀ, ਬਸ ਕੱਲਾ ਸਿਰ ਹੀ ਵਾਹਿਆ ਆ ਕੇ, ਹੋਰ ਤਾਂ ਕੀ ਕਰਨਾ ਸੀਗਾ। ਤੇ ਬੱਬੂ ਤਿਆਰ ਹੋਈ ਜਾਂਦਾ ਗਾ। ਤੇ ਮੈਂ ਤਾਂ ਲੁੰਡਾ ਜਿਹਾ ਕਰ ਲਿਆ ਇੱਕ ਸਿੰਪਲ ਜਿਹਾ, ਠੀਕ ਆ। ਜਾਣਾ ਤਾਂ ਪੇਕੇ ਪਰਿਵਾਰ ਚ ਹੀ ਆ, ਮੈਂ ਕਿਹਾ ਟੌਰ ਕੱਢ ਕੇ ਕੀ ਜਾਣਾ ਕਿ ਨਹੀਂ। ਤੇ ਜਿਵੇਂ ਸੀਗੇ ਅਸੀਂ ਤੇ ਉਵੇਂ ਚੱਲ ਪਏ ਆ ਜੀ। ਕੱਪੜੇ ਜ਼ਰੂਰ ਚੇਂਜ ਕੀਤੇ ਆ ਹਨਾ। ਪਹਿਲਾਂ ਤੁਹਾਨੂੰ ਪਤਾ ਹੀ ਹੈ ਮੇਰੇ ਲੀਲਾ ਜਿਹਾ ਪਾਇਆ ਸੀਗਾ, ਨਹਾ ਕੇ ਮੈਂ ਉਹੀ ਪਾ ਲਿਆ ਸੀਗਾ। ਤੇ ਬਾਕੀ ਪਰੌਂਠੇ ਬਹੁਤ ਸਵਾਦ ਸੀ ਭੈਣ ਦੇ। ਚਲੋ ਵਿਚਾਰੀ ਪੈਸੇ ਨਹੀਂ ਲੈਂਦੀ ਸੀਗੀ, ਮੈਂ ਕਿਹਾ ਨਹੀਂ ਯਾਰ ਤੇਰੀ ਉਹ ਆ ਹਨਾ ਵੀ ਮਿਹਨਤ ਆ ਤੁਹਾਡੀ, ਤੇ ਪੈਸੇ ਲੈ ਨਹੀਂ ਰਹੀ ਸੀਗੀ ਵਿਚਾਰੀ ਨੂੰ ਪੈਸੇ ਧੱਕੇ ਨਾਲ ਦੇ ਕੇ ਆਂਦੇ ਆ। ਚਲੋ ਠੀਕ ਆ ਫਰੈਂਡ, ਦਿਖਾਉਂਦੇ ਆ ਪਿੰਡ ਪਹੁੰਚ ਕੇ ਜੀ। ਇਹ ਸਾਡੇ ਮੇਰਾ ਭਰਾ ਪਿੱਛੇ ਹਟਣਾ ਤੇ ਆਪਾਂ ਪਿੰਡ ਪਹੁੰਚ ਗਏ ਸਾਡੇ, ਠੀਕ ਹੈ ਜੀ। ਇਹ ਮੇਰਾ ਹੈਗਾ ਜੀ ਭਰਾ, ਸਾਧ ਬੰਦਾ ਇਹ ਵਿਚਾਰਾ, ਠੀਕ ਹੈ ਜੀ। ਤੇ ਆਹ ਹੈਗੀ ਜੀ ਮੇਰੀ ਭਰਜਾਈ।
ਹਾਏ ਮੇਰੀ ਵੀ ਨਾ।
ਐਂ ਬਣਾਈ ਜਾਂਦੀ, ਮੈਂ ਤਾਂ ਕਿੱਥੇ ਖੜਾ ਸੀ।
ਕਹਿੰਦੀ ਤੇ ਉਹ ਬਹੂ ਆ। ਤੇ ਆਪਾਂ ਪਿੰਡ ਪਹੁੰਚ ਗਏ, ਸਾਡੇ ਸਾਗ ਲੈਣ ਵਾਸਤੇ ਆਏ ਆ।
ਅੱਛਾ, ਤੇ
ਤੇ ਜਾਨੀ ਮੈਂ ਆਪਦੀ ਭਰਜਾਈ ਕੋਲੇ।
ਇਹ ਭੈਣ ਆ ਮੇਰੀ,
ਹਾਂਜੀ, ਮੇਰੇ ਚਾਚਾ ਤਾਏ ਦਾ ਮੁੰਡਾ ਜੀ ਇਹ।
ਤੇ ਬਹੁਤ ਵਧੀਆ ਵਿਚਾਰੀ ਕੁੜੀ ਹੈਗੀ ਸਾਡੀ।
ਹਾਂ
ਤੇ ਮਾੜਾ ਜਿਹਾ ਭਰਾਵਾ ਸਾਥ ਦੇ ਦਿਆ ਕਰੋ ਚੰਗਾ ਸਾਰੇ।
ਹਾਂ ਹਾਂ
ਕੋਈ ਨਹੀਂ ਚੰਗਾ, ਧੀ ਆ ਸਾਡੀ, ਇਹਦੇ ਤੇ ਮਾੜਾ ਮੋਟਾ ਯਾਰ ਗਰੀਬੀ ਸੀਗੀ ਤੇ ਇਹਦਾ ਵਿਚਾਰੀ ਦੇ ਨਾਲ ਸਾਥ ਦਿਆ ਕਰੋ ਚੰਗਾ।
ਹਾਂ
ਇਹਦਾ ਵਿਚਾਰੀ ਹਾਸਿਆਂ 'ਚ ਕਰਨਾ ਆਂਦੀ ਹੈ, ਠੀਕ ਹੈ, ਔਖੀ ਬਹੁਤ ਹੈ ਜ਼ਿੰਦਗੀ।
ਹਾਂ ਹਾਂ, ਚਲੋ ਕੋਈ ਗੱਲ ਨਹੀਂ, ਪਰਮਾਤਮਾ
ਤੇ ਵਿਚਾਰੀ ਹੱਸਦੀ ਖੇਡਦੀ ਰਹਿੰਦੀ ਹੈ ਤਾਂ ਸਦਾ। ਮੰਮੀ ਡੈਡੀ ਵੀ ਹੈ ਨੀ ਗੇ, ਠੀਕ ਹੈ।
ਬਾਇਆ।
ਤੇ ਮੰਮੀ ਡੈਡੀ ਹੈ ਨੀ ਭਰਾਵਾ, ਮੈਂ ਵੀ ਢਿੱਲਾ ਹੀ ਰਹਿੰਦਾ ਗਾ ਚੰਗਾ।
ਹੋਰ ਇਹ ਮੇਰੇ ਤਾਏ ਦਾ ਮੁੰਡਾ ਜੀ ਵਿਚਾਰਾ,
ਤੇ ਦੋ ਭਾਈਆਂ ਦੀ ਡੈਥ ਹੋ ਗਈ, ਚੱਲ ਬਾਈ ਕੋਈ ਨੀ ਹੈਂ।
ਦੋ ਕੁ ਤੇ ਤਿੰਨ ਜਣੇ ਮੁੱਕ ਗਏ ਵਿਚਾਰੇ।
ਤੇ ਛੇ ਮਰ ਗਏ ਭਾਈ ਤਾਂ ਚੱਲ ਹੈਂ, ਛੇ ਸੀਗੇ ਤੇ ਇੱਕ ਹੀ ਰਹਿ ਗਿਆ।
ਹਾਂ
ਤੇ ਚਲੋ ਕੋਈ ਨੀ, ਮੈਂ ਤਾਂ ਨਾ ਮੇਰੀਆਂ ਭੈਣਾਂ ਵਧੀਆ ਵਿਚਾਰੀਆਂ ਸਾਥ ਦਿੰਦੀਆਂ ਸਾਡਾ ਹਨਾ। ਆਈ ਆ ਵਿਚਾਰੀ, ਅੱਜ ਮੈਂ ਤਾਂ ਤਰਸੀ ਜਾਂਦਾ ਸੀਗਾ। ਹੁਣ
ਤੇ ਉਹ ਸਾਡਾ ਹਰਮਨ ਜਾ ਕੇ ਦੇਖੋ ਜੀ ਖੁੱਡੇ ਕੋਲੇ, ਦੇਖ ਲੈ ਦੇਖ ਲੈ ਬੱਚੇ।
ਐਂ ਕਰਦੇ ਤੇ ਉਹ ਚੂਚੇ ਆ ਸਾਡੇ, ਉਹ ਸਾਡੇ ਚੂਚੇ ਆ।
ਇਹ ਸਾਡੇ ਗੁਆਂਢੀਆਂ ਦਾ ਮੁੰਡਾ ਹੈਗਾ ਇਹ। ਹਾਂ, ਇਹ ਸਾਡੇ ਚੂਚੇ ਆ ਜੀ।
ਅੱਛਾ, ਉਹ ਚੂਚੇ। ਇੱਧਰ ਕਬੂਤਰ ਆ ਸਾਡੇ ਬਾਈ ਦੇ ਰੱਖੇ, ਆਵੇ ਰੱਖੇ ਤਾਂ।
ਕਿੱਥੇ ਆ ਵੇ ਕਬੂਤਰ? ਆਹ ਸਾਡੇ ਕਬੂਤਰ ਰੱਖੇ ਮੇਰੇ ਭਰਾ ਦੇ ਜੀ।
ਹਾਂ, ਸਾਹਿਬ ਦੇ ਸਾਡੇ ਬੱਚੇ ਸਾਡੇ
ਹਾਂ, ਤੇ ਇਹ ਚੂਚੇ ਆ। ਇਹ ਸਾਡਾ ਤੋਰੀ ਮੂੰਹਾ,
ਪੂਰੀ। ਅੱਛਾ,
ਉਹ ਸਾਡੀ ਤਾਈ ਫਿਰਦੀ ਆ।
ਹਾਂ ਤੇ
ਹਾਂ, ਤੇ ਆ ਸਾਡੀ ਗੱਲੂ ਬੈਠ ਗਈ। ਚਲੋ ਠੀਕ ਆ ਫਰੈਂਡ, ਮਿਲਦੇ ਆ।
ਹੁਣ ਬੁਲਾ, ਹੁਣ ਬੁਲਾ।
ਹਾਂਜੀ, ਤੇ ਲੱਭੀ ਪਾ ਸਾਗ ਹੁਣ ਪਾ, ਬੋਲ ਵੀ ਕੁਛ।
ਸਾਗ ਲਿਆ ਕੇ ਦਿੱਤਾ ਸਪੈਸ਼ਲ।
ਹਾਂਜੀ, ਮੇਰੇ ਭਤੀਜੇ ਨੇ ਵਿਚਾਰੇ ਸਪੈਸ਼ਲ ਮੈਨੂੰ ਰਾਤ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਮੈਨੂੰ ਸਾਗ ਲੈ ਕੇ ਦਿਓ, ਤਾਂ ਤੋਰੀ ਕਰਾ ਰਿਹਾ ਸਾਡੀ ਮਦਦ ਉਹਦੀ। ਤੇਰੀ ਨਹੀਂ ਬਣਾਉਂਦੀ। ਤੇ ਸਾਗ ਦੋਨੇ ਜਣੇ ਪਾਈ ਜਾਂਦੇ ਆ ਜੀ। ਆਪਾਂ ਹੁਣ ਜਾਵਾਂਗੇ ਸਿੱਧਾ ਘਰੇ ਤੇ ਸਾਗ ਨੂੰ ਕਰ ਦਾਂਗੇ ਘਰੇ ਜਾ ਕੇ ਕੱਟ ਵੱਢ।
ਕਰਤਾ ਪੈਕ।
ਕਰਤਾ ਪੈਕ? ਤੇ ਇੱਧਰ ਬੋਲਦੇ ਹੁਣ ਕੁਝ ਬੋਲਣਾ ਤਾਂ। ਹਾਂ, ਸਪੋਰਟ ਕਰਿਆ ਕਰੋ।
ਸਪੋਰਟ ਕਰਿਆ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ।
ਹਾਂ ਹਾਂ, ਹੋਰ ਕੁਝ? ਵਾਧੂ ਵਾਧੂ। ਤੇ ਹੋਰ ਵੀ ਕੁਝ ਬੋਲੋ ਨਾ। ਲੈ ਆ ਜਾ, ਲੈ ਆਪਾਂ ਬੋਲਦੇ, ਚੱਲ ਬੋਲ ਹੁਣ।
ਤੂੰ ਹੀ ਬੋਲ ਤੂੰ।
ਹੁਣ ਬੋਲਣਾ ਨਹੀਂ ਆਉਂਦਾ। ਤੇ ਉਹ ਸਾਡਾ ਬਾਈ ਜੀ ਬੈਠੇ ਆ ਅੰਦਰ ਤੇ
ਹਾਂ, ਉਹਦੇ ਕੋਲ ਜਾਣਾ।
ਲੈ ਮਜ਼ਦੂਰੀ ਕਰ ਦੋ ਭਾਈ।
ਠੀਕ ਆ।
ਬੋਲੋ ਬਾਈ ਕੁਛ, ਬੋਲਦੇ ਕੁਛ।
ਅੱਜ ਭੈਣ ਜੀ ਸਾਗ ਲੈਣ ਆਏ ਸੀ ਤਾਂ Kiran bathinda,
Kirna bathinda. ਇਹ ਮੇਰੇ ਚਾਚੇ।
ਇਹਨਾਂ ਨੂੰ ਆਮ ਹੀ ਤੁਸੀਂ ਚੈਨਲਾਂ ਤੇ ਦੇਖਦੇ ਹੋ, ਫੇਸਬੁੱਕ ਤੇ, YouTube ਤੇ।
ਕੱਟ ਕੇ ਕਰਦੀ ਚੰਗਾ।
ਅੱਜ ਇਹਨਾਂ ਨੇ ਕੱਲ ਸਾਨੂੰ ਫੋਨ ਕਰਿਆ ਸੀ ਵੀ ਸਾਗ ਦਾ ਸਾਨੂੰ ਲਿਆ ਕੇ ਦਿਓ ਦੋ ਚੀਰਨੀਆਂ, ਵੀ ਅਸੀਂ ਬਹੁਤ ਜੀ ਕਰਦਾ ਹੈ, ਕਿਉਂਕਿ ਇਹ ਸ਼ਹਿਰ ਰਹਿੰਦੇ ਆ। ਤਾਂ ਅੱਜ ਇਹਨਾਂ ਨੂੰ ਸਾਗ ਲਿਆ ਕੇ ਦਿੱਤਾ ਹੈ। ਅੱਜ ਇਹ ਸ਼ਾਮ ਤੱਕ ਬਣਾਉਣਗੇ, ਫਿਰ
ਕੱਲ ਨੂੰ ਫਿਰ ਤੁਹਾਨੂੰ ਰੋਟੀਆਂ ਤੇ ਧਰ ਕੇ ਵਿਖਾਵਾਂਗੇ ਵੀ ਅਸੀਂ ਕਿਵੇਂ ਖਾਂਦੇ ਆ।
ਉਹਨੂੰ ਘੋਟ ਕੇ ਫਿਰ ਦੇਸੀ ਘਿਓ ਪਾ ਕੇ, ਇਹਨਾਂ ਦੀ ਚੁਆਇਸ ਹੈ ਵੀ ਅਸੀਂ ਬਾਜਰੇ ਦੀ ਤੇ ਮੱਕੀ ਦੀ ਰੋਟੀ ਨਾਲ ਖਾਣਾ ਹੈ।
ਹਾਂ, ਜਿਹੜੀ ਗੱਲ ਆ।
ਤਾਂ ਇਹਨਾਂ ਦੀ ਅਸੀਂ ਤਮੰਨਾ ਪੂਰੀ ਕਰਨ ਵਾਸਤੇ ਲਿਆਤਾ ਸਾਗ ਤੇ ਅੱਜ ਭੈਣ ਜੀ ਲੈ ਕੇ ਜਾ ਰਹੇ ਨੇ। ਤੇ ਸਵੇਰੇ ਤੁਹਾਨੂੰ ਸਾਰਾ ਕੁਝ ਕਿਵੇਂ ਉਹਨੂੰ ਬਣਾਇਆ ਤੇ ਤੁਹਾਡੇ ਕੋਲੇ ਸਭ ਕੁਝ ਵੀਡੀਓ ਆ ਜਾਣੀ ਹੈ ਜੀ।
ਹਾਂ, ਦਿਖਾਈ ਦੇਣਾ।
ਬਸ ਭੈਣ ਜੀ ਨੂੰ ਲਾਈਕ ਕਰਿਆ ਕਰੋ, ਸਪੋਰਟ ਕਰਿਆ ਕਰੋ।
ਸਪੋਰਟ,
ਬਹੁਤ ਬਹੁਤ ਆਪ ਜੀ ਦਾ ਧੰਨਵਾਦ।
ਤੁਹਾਡੀ ਸਪੋਰਟ ਦੀ ਬਹੁਤ Thank you ਜੀ। ਤੇ ਇਹ ਹੈ ਜੀ ਮੇਰੇ ਚਾਚੇ ਦਾ ਮੁੰਡਾ ਸਕੇ ਦਾ, ਠੀਕ ਹੈ। ਆਪਾਂ ਰਾਤ ਇਹਨਾਂ ਨੂੰ ਵਿਚਾਰਿਆਂ ਨੂੰ ਕਿਹਾ ਸੀ, ਇਹਨਾਂ ਨੇ ਬਹੁਤ ਖੇਚਲ ਕੀਤੀ ਹੈ, ਮੇਰੀ ਭਰਜਾਈ ਹੈ ਤੇ ਸਾਡਾ ਮੋਹ ਪ੍ਰੇਮ ਬਹੁਤ ਜ਼ਿਆਦਾ ਸੀਗਾ, ਬਚਪਨ ਮੈਂ ਇੱਥੇ ਹੀ ਗੁਜ਼ਾਰਿਆ ਜੀ।
ਹਨਾ।
ਤੇ ਇਹ ਹੈ ਮੇਰਾ ਭਤੀਜਾ, ਤੇ ਨਿੱਕਾ ਜਿਹਾ ਹੁੰਦਾ ਸੀਗਾ ਤੇ ਬਥੇਰਾ ਉਹਨੂੰ ਮੈਂ ਕੁੱਟਿਆ ਵੀ ਹੈ, ਤੇ ਬਸ ਮੈਂ ਕੁੱਟਿਆ ਨਹੀਂ ਸੱਚ ਇਹਨੂੰ, ਇਹਨੇ ਤਾਂ ਮੈਂ ਪਿਆਰ ਹੀ ਕਰਦੀ ਹੁੰਦੀ ਸੀਗੀ ਬਹੁਤ ਜ਼ਿਆਦਾ। ਤੇ ਬਾਕੀ ਹੁਣ ਆਪਾਂ ਇੱਥੋਂ ਸਾਗ ਲੈ ਲਿਆ ਤੇ ਆਪਾਂ ਤੁਹਾਨੂੰ ਜਾ ਕੇ ਦਿਖਾਉਂਦੇ ਆ, ਠੀਕ ਹੈ ਜੀ। ਜਾਵਾਂਗੇ ਹੁਣ ਆਪਾਂ। ਆ ਜਾ ਫਰੈਂਡ, ਤੁਹਾਨੂੰ ਮੈਂ ਮੱਝਾਂ ਦਿਖਾਉਣੀ ਮੇਰੇ ਨਾਲ ਰੱਖਣ ਨੂੰ। ਤੇਰੀ ਤੇ ਮਾਮੀ ਦੀ ਗੱਲ ਕਹਿੰਦੀ, ਮੇਰੀ ਕੁੜੀ ਦਾ ਵੇਲਾ ਭਾਂਡਾ ਫੋੜਤਾ।
ਇਹ ਆ ਸਾਡੇ ਸੁੱਖੀ ਵਰਗੀਆਂ ਜੀ, ਠੀਕ ਹੈ। ਤੇ ਇਹ ਆ ਸਾਡੀ ਆਹ ਨਾਲ ਹੀ ਜਾਣਗੇ ਵਿਚਾਰੇ। ਦੇਖੋ ਫਰੈਂਡ, ਇਹ ਆ ਸਾਡੀਆਂ ਬੱਕਰੀਆਂ ਜੀ।
ਇਹ ਬੀਟਲ ਹੈ ਬੱਕਰੀ।
ਬੀਟਲ ਬੱਕਰੀ ਫਰੈਂਡ।
25,000 ਤੋਂ ਸਟਾਰਟ ਹੈ ਇਹ।
ਹਾਂਜੀ।
ਹਾਂ, 25,000 ਤੋਂ।
ਤੇ ਆਪਾਂ
ਇਹਦਾ ਮੁੱਲ ਆ ਜਿਹੜਾ 25,000 ਤੋਂ ਸਟਾਰਟ ਹੈ। ਇਹ ਭੈਣ ਜੀ।
ਪਾਸੇ ਆਪਣਾ ਹਰਮਨ।
ਤੇ ਮੈਨੂੰ ਜ਼ਿਆਦਾ ਵਧੀਆ ਆਹ ਲੱਗਦੀ ਹੈ।
ਆਹ ਬੱਕਰਾ ਬੀਟਲ ਹੈ ਜੀ। ਉਹ ਚੱਲ ਵੀ ਖੜਾ ਹੋ ਕਾਲੂ, ਖੜਾ ਹੋ ਜਾ, ਹੋ ਜਾ ਖੜਾ। ਚੱਲ, ਆ ਵੇਖ। ਇੱਧਰ ਮੂੰਹ ਕਰ, ਤੇਰੀ ਵੀਡੀਓ ਬਣਾਈਏ।
ਹਾਂ, ਬਣਾ ਲੈ।
ਚੱਲ। ਹਾਂ। ਹਾਂ। ਭੈਣ ਜੀ ਦੇ ਚੈਨਲ ਤੇ ਜਾ ਤੂੰ ਕਰਾ। ਆ ਕੰਨ ਵੇਖ ਇਹਦੇ।
ਡਰ ਲੱਗਦਾ ਮਾਰ ਨਾ ਕੋਈ ਮੇਰੇ ਲੱਤ ਬਾਂਹ ਟੁੱਟੇ ਕਰਾ।
ਹਾਂ।
ਤੇ ਇਹ ਹੈ ਜੀ ਆਪਣਾ ਪਸ਼ੂਆਂ ਵਾਲਾ, ਠੀਕ ਹੈ।
ਇਹ ਸਾਡਾ ਇਹ ਰਾਂਝਾ ਹੈ।
ਤੇ ਬਾਕੀ ਉਧਰ ਤੁਸੀਂ
ਇਹ ਰਾਂਝਾ,
ਇਹਦਾ ਨਾਂ ਰਾਂਝਾ ਹੈ। ਇਹ ਬੀਬੋ ਆ, ਬੀਬੋ।
ਇਹ ਹੀਰ ਆ।
ਇਹ ਬੀਬੋ, ਬੀਬੋ।
ਬੀਬੋ
ਹਾਂ।
ਆਏ।
ਨਹੀਂ, ਕਿਉਂ ਕੱਢੂਗੀ?
ਕਾਹਤੋਂ ਕੱਢੋਗੇ?
ਹਾਂ, ਨਾ ਇਹਨਾਂ ਦੇ।
ਨਾਂ ਤਾਂ ਨਾਂ ਹੀ ਆ ਨਾ।
ਹਾਂ।
ਤੇ ਗੁਲਾਬੋ ਮਾਰੀ
ਇਹਦਾ ਨਾਂ ਗੁਲਾਬੋ।
ਆ ਗੁਲਾਬੋ ਆ ਜੀ ਆਹ।
ਹਾਂ, ਆਹ ਗੁਲਾਬੋ ਕਰਦੇ ਨੇ। ਇਹ ਸਿਸਟਮ ਆ ਸਾਡਾ ਸਾਰਾ ਜਿਹੜਾ ਇੱਕ ਡੇਅਰੀ ਫਾਰਮ ਵਾਲਾ ਕੰਮ ਹੀ ਹੈ ਦੁੱਧ ਦਾ। ਆਟੋਮੈਟਿਕ ਜਿਹੜੀ ਆ ਸਾਡੇ ਪੱਠੇ ਕੁਤਰਨ ਵਾਸਤੇ ਅੱਡ ਹੈ, ਉਹ ਦੂਜੇ ਹੱਥਾਂ ਵਾਲੀ ਅੱਡ ਹੈ। ਸਾਰਾ ਸਿਸਟਮ ਡਬਲ ਡਬਲ ਪਸ਼ੂਆਂ ਦੀ ਖਾਤਰ ਰੱਖਿਆ।
ਆ ਪਸ਼ੂਆਂ ਦਾ ਖੁਰਾਕ ਹੈਗੀ, ਇਹ ਤਾਂ ਤੂੜੀ,
ਹਾਂ,
ਤੂੜੀ।
ਇੱਧਰ ਪਾਥੀਆਂ ਹੈਗੀਆਂ ਆਹ ਵਾਲੇ ਨਾਲ ਵਾਲੇ ਕਮਰੇ 'ਚ।
ਪਾਥੀਆਂ ਵਿਕਾਊ ਆ, ਜੇ ਕਿਸੇ ਨੇ ਲੈਣੀਆਂ ਤਾਂ ਜ਼ਰੂਰ ਦੱਸੋ।
ਬਿਲਕੁਲ ਬਿਲਕੁਲ, ਪਾਥੀਆਂ ਵੇਚਦੇ ਆ।
ਇਹਦੇ ਵਿੱਚ ਪ੍ਰਮੋਸ਼ਨ ਕਰਤੀ ਭਰਾਵਾ।
ਪਾਥੀਆਂ ਸਿਆਲ ਚ ਹੁਣ ਲੈਣ ਵਾਲੇ ਆਉਣਗੇ, ਵੇਚੀਆਂ ਜਾਣਗੀਆਂ ਪਾਥੀਆਂ।
ਦੇਖੋ ਜੀ।
ਤੇ
ਅੱਛਾ, ਇਹਨਾਂ ਦੇ ਕੋਲ ਹੈ ਨਾ ਪਸ਼ੂਆਂ ਦੇ।
ਬੱਕਰੀਆਂ ਵੀ ਰੱਖਣ ਦਾ ਸ਼ੌਕ ਆ ਪੂਰਾ।
ਆ ਨੀ ਮਾਰਦੀਆਂ ਇਹਨਾਂ ਕੋਲ ਜੇ ਮਰਦੀ ਖੜੀ ਰਹਿ।
ਅੱਛਾ, ਮੇਰਾ ਵੀ ਇਰਾਦਾ ਹੈ ਕਿ ਮੈਂ ਕਿਹਾ ਇੱਕ ਮੱਝ ਲੈ ਕੇ ਛੱਡ ਕੇ ਬੀਬੀ ਹੋਰਾਂ ਕੋਲੇ। ਤੇ ਮੈਂ ਘਰੇ ਪਹੁੰਚ ਗਈ ਹਾਂ ਹਨਾ, ਪਿੰਡੋਂ ਮੈਂ ਆ ਗਈ ਸੀਗੀ ਸਾਗ ਲੈ ਕੇ। ਤੇ ਬਾਕੀ ਮੇਰੀ ਭਰਜਾਈ ਨੇ ਮੈਨੂੰ ਫਰੈਂਡ ਆਹ ਫੁਲਕਾਰੀ ਦਿੱਤੀ ਆ। ਤੇ ਆ ਮੈਨੂੰ ਮੇਰੇ ਨਾਲ ਅੱਜ ਹੋ ਗਿਆ ਪ੍ਰੈਗ। ਪ੍ਰੈਗ ਤੁਹਾਨੂੰ ਮੈਂ ਦੱਸ ਦਿੰਨੀ ਆ ਕੀ ਹੋਇਆ ਫਰੈਂਡ। ਜਦੋਂ ਮੈਂ ਸਵੇਰੇ ਪਰਾਂਠਾ ਖਾਣ ਗਈ ਸੀ ਉਦੋਂ ਮੇਰੇ ਨੀਲੇ ਰੰਗ ਦਾ ਪਾਇਆ ਸੀ ਨਾਈਟ ਸੂਟ। ਫਿਰ ਮੈਂ ਜਦੋਂ ਪਿੰਡ ਗਈ ਉਦੋਂ ਫਰੈਂਡ ਮੈਂ ਦੂਜਾ ਚੇਂਜ ਕਰਕੇ ਗਈ। ਤੇ ਜਦੋਂ ਮੈਂ ਪਿੰਡ ਗਈ ਤੇ ਮੇਰੀ ਭਰਜਾਈ ਨੇ ਮੈਨੂੰ ਆਹ ਸੂਟ ਦਿੱਤਾ ਫਰੈਂਡ, ਦੇਖੋ ਸਵਾ ਕੇ। ਸਵਾਈ ਤਾਂ ਪਹਿਲਾਂ ਹੀ ਬੈਠੀ ਸੀਗੀ ਉਹ, ਫਿਰ ਉਹਨੇ ਮੈਨੂੰ ਦੇਤਾ, ਮੈਨੂੰ ਕਹਿੰਦੀ ਤੂੰ ਪਾ ਲਾ, ਤੇਰੇ ਸੋਹਣਾ ਲੱਗਦਾਗਾ। ਤੇ ਆਹ ਮੈਨੂੰ ਚੁੰਨੀ ਦਿੱਤੀ ਆ ਫਰੈਂਡ ਉਹਨਾਂ ਨੇ, ਮੇਰੀ ਭਰਜਾਈ ਨੇ। ਤੇ ਬਾਕੀ ਮੈਨੂੰ ਬਹੁਤ ਪਿਆਰ ਦਿੱਤਾ, ਰਿਸਪੈਕਟ ਦਿੱਤੀ ਬਹੁਤ ਜ਼ਿਆਦਾ। ਮੈਂ ਵੀ ਉੱਥੇ ਖੂਬ ਇੰਜੋਏ ਕੀਤਾ। ਤੇ ਮੈਨੂੰ ਭਾਬੀ ਨੇ ਸਾਗ ਦਿੱਤਾ ਤੇ ਲੱਸੀ ਦਿੱਤੀ ਆ।
ਲੱਸੀ ਸਾਗ।
ਇਹ ਬਣਾ ਕੜੀ।
ਤੇ ਇਹ ਮੈਂ ਮਿਰਚਾਂ ਦੀ ਚਟਨੀ ਘੋਲ ਕੇ ਖਾਊਂਗੀ। ਤੇ ਬਾਕੀ ਠੀਕ ਆ ਫਰੈਂਡ, ਜੇ ਤੁਹਾਨੂੰ ਮੇਰਾ ਅੱਜ ਦਾ ਬਲੌਗ ਵਧੀਆ ਲੱਗਿਆ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਤੇ ਮੈਨੂੰ ਕਮੈਂਟਾਂ ਦੇ ਵਿੱਚ ਇੰਨਾ ਜ਼ਰੂਰ ਦੱਸ ਦਿਓ ਵੀ ਮੇਰੇ ਸੂਟ ਆਹ ਪਾਇਆ ਸੋਹਣਾ ਲੱਗਦਾ ਤੇ ਮੇਰੀ ਭਰਜਾਈ ਨੇ ਦਿੱਤਾ। ਮੇਰੇ ਆਪਦੇ ਮੰਮੀ ਪਾਪਾ ਤਾਂ ਹੈ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ। ਮੇਰੇ ਤਾਏ ਚਾਚਿਆਂ ਦੀਆਂ ਨੂੰਹਾਂ ਨੇ ਉਹ, ਤੇ ਤਾਏ ਚਾਚਿਆਂ ਦੇ ਮੇਰੇ ਦੇ ਮੁੰਡੇ ਸੀ। ਤੇ ਮੈਨੂੰ ਮੇਰੇ ਬਾਈ ਨੇ ਵੀ ਬਹੁਤ ਪਿਆਰ ਦਿੱਤਾ, ਮੇਰੇ ਭਰਾ ਨੇ, ਮੇਰੇ ਚਾਚੇ ਦੇ ਮੁੰਡੇ ਨੇ। ਤੇ ਭਾਬੀ ਨਾਲ ਤਾਂ ਮੇਰਾ ਬਹੁਤ ਪਹਿਲਾਂ ਤੋਂ ਹੀ ਮੋਹ ਪ੍ਰੇਮ ਬਹੁਤ ਜ਼ਿਆਦਾ ਸੀ। ਬਾਕੀ ਉਹਦੇ ਬੱਚਿਆਂ ਨੇ ਵੀ ਮੈਨੂੰ ਬਹੁਤ ਭੂਆ ਭੂਆ ਕਰਦੇ ਰਹੇ, ਮੈਨੂੰ ਬਹੁਤ ਪਿਆਰ ਦਿੱਤਾ ਫਰੈਂਡ। ਤੇ ਬਾਕੀ ਤੁਸੀਂ ਕਮੈਂਟਾਂ 'ਚ ਵਿੱਚ ਦੱਸਿਓ ਜ਼ਰੂਰ, ਠੀਕ ਆ। ਤੇ ਜਿਹਨੇ ਮੇਰੀ ਭਰਜਾਈ ਨੇ ਮੈਨੂੰ ਸੂਟ ਦਿੱਤਾ, ਪ੍ਰਮਾਤਮਾ ਉਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਉਹਨਾਂ ਦੀ ਕਮਾਈ 'ਚ ਬਰਕਤ ਪਾਵੇ ਤੇ ਬਾਬਾ ਨਾਨਕ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਸਾਰੇ ਪਰਿਵਾਰ ਨੂੰ, ਤੇ ਉਹਨਾਂ ਨੂੰ ਇਹੋ ਜਿਹੇ ਸੂਟਾਂ ਵਾਸਤੇ ਪੈਸੇ ਵਾਧੂ ਆਉਣ ਵਾਧੂ। Friend, bye.